ਲੁਧਿਆਣਾ ਸ਼ਹਿਰ ਦੇ ਵਿੱਚ ਵਿਕ ਰਹੇ ਨਸ਼ਿਆਂ ਨੂੰ ਲੈ ਕੇ ਅੱਜ ਦੁੱਗਰੀ ਵਿਖੇ ਸੇਵ ਦਾ ਲਾਈਫ ਐਨਜੀਓ ਦੇ ਵੱਲੋਂ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਨਜੀਓ ਦੇ ਪ੍ਰਧਾਨ ਅਮਿਤ ਕੁਮਾਰ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੀ ਸੰਸਥਾ ਦੇ ਵੱਲੋਂ ਨਸ਼ਾ ਦੇ ਖਿਲਾਫ ਉਪਰਾਲੇ ਕੀਤੇ ਜਾਂਦੇ ਨੇ। ਅੱਜ ਉਸੇ ਕੜੀ ਤਹਿਤ ਹਲਕਾ ਗਿੱਲ ਦੀ ਜ਼ਿੰਮੇਵਾਰੀ ਲੱਕੀ ਦੁੱਗਰੀ ਨੂੰ ਦਿੱਤੀ ਗਈ ਹੈ। ਇਸ ਹਲਕੇ ਵਿੱਚ ਨਸ਼ਾ ਵੇਚਣ ਵਾਲਿਆਂ ਖਿਲਾਫ ਕਾਨੂੰਨੀ ਕਾਰਵਾਈ ਉਹ ਕਰਵਾਏਗਾ।
ਅੱਜ ਜੋ ਇੱਕ ਅਹਿਮ ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ ਲੱਕੀ ਦੁੱਗਰੀ ਵੱਲੋਂ, ਇਸ ਬੱਚੇ ਨੂੰ ਅੱਜ ਹਲਕਾ ਗਿੱਲ ਦਾ, ਜਿਵੇਂ ਕਿ ਐਨਜੀਓ ਦੀ ਸੇਵਾ ਨਿਭਾਉਂਦਾ ਪਿਆ ਕਾਫੀ ਸਾਲਾਂ ਤੋਂ, ਇਹਨੂੰ ਅੱਜ ਹਲਕਾ ਗਿੱਲ ਦਾ ਇੱਕ ਸੇਵਾਦਾਰ, ਪ੍ਰਧਾਨ ਤਾਂ ਹਰੇਕ ਪਾਰਟੀ ਕਹਿੰਦੀ ਆ, ਹਰੇਕ ਸੰਸਥਾ ਕਹਿੰਦੀ ਆ, ਪਰ ਅਸੀਂ ਇੱਕ ਸੇਵਾਦਾਰ ਇਹਨੂੰ ਨਿਯੁਕਤ ਕਰਨ ਲੱਗੇ ਆ ਹਲਕਾ ਗਿੱਲ ਦਾ। ਤੇ ਇੱਕ ਜਿਹੜੀ ਅਹਿਮ ਗੱਲਾਂ ਸੀਗੀਆਂ, ਉਹ ਪ੍ਰੈਸ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ। ਇਹ ਇੱਕ ਨੌਜਵਾਨੀ ਦਾ ਜਿਹੜਾ ਇਕੱਠ ਠਾਠਾ ਮਾਰਦਾ ਤੁਸੀਂ ਦੇਖਿਆ, ਇਹ ਅਸੀਂ ਇਕੱਠ ਹੈ ਜਿਹੜਾ ਨੌਜਵਾਨੀ ਦਾ ਇਕੱਠ ਹੈ, ਕਿਉਂ ਰੱਖਿਆ? ਇਹ ਇਸ ਖਾਤਰ ਰੱਖਿਆ ਵੀ ਨੌਜਵਾਨਾਂ ਨੂੰ ਨਸ਼ੇ ਦੇ ਦਲਦਲ ਚੋਂ ਕੱਢਣ ਲਈ ਤਾਂ ਹਰੇਕ ਪਾਰਟੀ ਕਹਿੰਦੀ ਆ ਵੀ ਨੌਜਵਾਨੀ ਨੂੰ ਨਸ਼ੇ ਦੇ ਦਲਦਲ ਚੋਂ ਕੱਢਣਾ, ਪਰ ਨਸ਼ੇ ਦਾ ਦਲਦਲ ਲਾਇਆ ਕਿਹਨਾਂ ਨੇ ਆ? ਰਾਜਨੀਤਿਕ ਪਾਰਟੀਆਂ ਨੇ। ਇਸ ਲਈ ਅਸੀਂ ਇੱਕ ਇੱਕ ਨੌਜਵਾਨ ਨੂੰ ਅੱਜ ਇੱਕ ਹੱਥ ਜੋੜ ਕੇ ਇਹਨਾਂ ਨੂੰ ਅਪੀਲ ਤੇ ਬੇਨਤੀ ਕਰਨ ਆਏ ਆ ਵੀ ਇਸੇ ਤਰ੍ਹਾਂ ਅੱਗੇ ਇਹ ਮੁਹਿੰਮ ਚੱਲੂਗੀ ਵੀ ਨਸ਼ੇ ਨਾਲੋਂ ਵੱਧ ਕੋਹੜ ਆ ਜਿਹੜਾ ਉਹ ਰਾਜਨੀਤੀ ਦਾ। ਰਾਜਨੀਤੀ ਦਾ ਕੋਹੜ ਆ, ਜੇ ਤੁਸੀਂ ਉਹਨੂੰ ਵੱਢਤਾ ਤੇ ਨਸ਼ੇ ਦਾ ਕੋਹੜ ਆਪੇ ਵੱਢਿਆ ਜਾਣਾ। ਸੋ ਮੈਂ ਇਹ ਸਾਰੇ ਪ੍ਰੈਸ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੀ ਨੌਜਵਾਨੀ ਨੂੰ ਵੀ ਜੇ ਤੁਸੀਂ ਨਸ਼ੇ ਦਾ ਕੋਹੜ ਵੱਢਣਾ ਚਾਹੁੰਦੇ ਹੋ, ਆ ਰਾਜਨੀਤਿਕ ਪਾਰਟੀਆਂ ਤੋਂ ਦੂਰ ਰਹੋ। ਕਿਉਂ? ਕਿਉਂਕਿ ਰਾਜਨੀਤਿਕ ਪਾਰਟੀਆਂ ਹੀ ਜੇ ਪੌਦਾ ਲਾਂਦੀਆਂ ਨਾ ਤੇ ਅੱਜ ਵੱਢਣ ਦੀ ਲੋੜ ਨਹੀਂ ਪੈਣੀ ਸੀ। ਵੱਢਣਾ ਤਾਂ ਪੈ ਰਿਹਾ ਵੀ ਰਾਜਨੀਤਿਕ ਪਾਰਟੀਆਂ ਨੇ ਲਾਇਆ ਸੀ, ਜੇ ਲਾਇਆ ਨਹੀਂ ਸੀ ਤੇ ਵੱਢਣਾ ਨਾ ਪੈਂਦਾ। ਸੋ ਇਸ ਲਈ ਅੱਜ ਮੈਂ ਇਸ ਬੱਚੇ ਨੂੰ ਹਲਕੇ ਗਿੱਲ ਦਾ ਆਪਣਾ ਸੇਵਾਦਾਰ ਨਿਯੁਕਤ ਕਰਕੇ ਚੱਲਿਆ ਸੇਵ ਦਾ ਲਾਈਫ ਐਨਜੀਓ ਵੱਲੋਂ, ਤੇ ਇਹ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਇਹਨੂੰ ਅਥਾਰਟੀ ਦੇ ਕੇ ਚੱਲਿਆ ਵੀ ਹਲਕਾ ਗਿੱਲ ਦੇ ਵਿੱਚ ਪੂਰਨ ਤੌਰ ਤੇ ਵਧੀਆ ਤਰੀਕੇ ਨਾਲ ਨਸ਼ਾ ਛੁਡਾਉਣ ਦਾ ਜਿਹੜਾ ਪ੍ਰਚਾਰ ਹੈ, ਪੂਰਨ ਤੌਰ ਤੇ ਵਧੀਆ ਤਰੀਕੇ ਨਾਲ ਕੀਤਾ ਜਾਵੇ।
ਅੱਜ ਅਮਿਤ ਕੁਮਾਰ ਪ੍ਰਧਾਨ ਸੀ ਐਨਜੀਓ ਲਾਈਫ ਦੇ, ਤੇ ਅੱਜ ਇਹਨਾਂ ਨੇ ਮੈਨੂੰ ਅੱਜ ਹਲਕਾ ਗਿੱਲ ਦਾ ਪ੍ਰਧਾਨ ਬਣਾਇਆ ਵਾ, ਤੇ ਜੇ ਇਹਨਾਂ ਦੇ ਨਿਯੁਕਤੀ ਦਿੱਤਾ ਵਾ, ਤੇ ਜਿਹੜੇ ਇਹਨਾਂ ਨੇ ਕਿਹਾ ਵਾ ਕਿ ਨਸ਼ਾ ਛਡਾਓ, ਤੇ ਇਹਦੇ ਕਰਕੇ ਆਪਾਂ ਸਾਰੇ ਮਹੱਲੇ 'ਚ ਜਾ ਜਾ ਕੇ ਨਸ਼ਾ ਛਡਾਵਾਂਗੇ ਤੇ ਸਾਰੇ ਵਿਅਕਤੀ ਨੂੰ ਨਸ਼ਾ ਤੋਂ ਦੂਰ ਕਰਾਂਗੇ।
ਅਪੀਲ ਕਿੱਦਾਂ ਕਰੋਗੇ ਨਸ਼ਾ ਛੁਡਾਓ ਦੀ?
ਅਪੀਲ ਆਪਾਂ ਲੋਕਾਂ ਮੁੰਡਿਆਂ ਨੂੰ ਇਕੱਠੇ ਕਰਕੇ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਨੂੰ ਫੜਾਵਾਂਗੇ ਤੇ ਪੁਲਿਸ ਦੇ ਕੋਲ ਜਾਵਾਂਗੇ ਤੇ ਨਸ਼ਾ ਬੰਦ ਕਰਾਵਾਂਗੇ।
ਜੇ ਉਹਨਾਂ ਨੂੰ ਸਪੋਰਟ ਮਿਲਦੀ ਹੈ ਕੋਈ ਛੁਡਾਉਣ ਵਾਸਤੇ, ਪੋਲੀਟੀਕਲ ਸਪੋਰਟ ਮਿਲਦੀ ਹੈ ਤੁਹਾਨੂੰ?
ਹਾਂਜੀ, ਤੇ ਥਾਣੇ 'ਤੇ ਜਾ ਕੇ ਅਸੀਂ ਲੜਾਈ ਕਰਾਂਗੇ।
Ludhiana Live ਦੇ ਲਈ ਕਿੰਕਾ ਚੱਟ ਦੀ ਰਿਪੋਰਟ।